ਅਹਿਨਿਸ ਸਹਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਹੇ। ਹੋਵੈ ਸਿਫਤ ਖਸਮ ਦੀ, ਮੂੜਿਆ ਸਭ ਤੁਰ ਸਭ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਅਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਅਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤਹੁ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਬ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ।
ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ, ਸੰਗਤ ਦੇ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਪ੍ਰਾਪਤ ਹੋਏ। ਜੋ ਪਾਵਨ ਉਪਦੇਸ਼ ਗੁਰੂ ਸਾਹਿਬ ਜੀ ਕਿਰਪਾ ਕਰਕੇ ਅੰਮ੍ਰਿਤ ਵੇਲੇ ਬਖਸ਼ਿਸ਼ ਕੀਤੇ ਹਨ, ਸਤਿਗੁਰੂ ਜੀ ਦੇ ਪਾਵਨ ਅੰਗ 627 ਤੋਂ 628 ਅੰਗ ਉੱਪਰ ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸਤਿਗੁਰੂ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤੇ ਪਾਵਨ ਪਵਿੱਤਰ ਬਚਨ ਹਨ ਜੀ। ਵਿਦਵਾਨ ਜਨ ਤਿਨਾਂ ਨੇ ਇਸ ਪਾਵਨ ਪਵਿੱਤਰ ਸ਼ਬਦ ਦੀ ਕਥਾਨਕਾ ਦੀ, ਇਤਿਹਾਸ ਦੀ, ਜੋ ਵਾਰਤਾ ਦੇ ਬਾਬਤ ਇਸ ਪਾਵਨ ਪਵਿੱਤਰ ਸ਼ਬਦ ਦੀ ਜੋ ਕਥਾਨਕਾ ਹੈ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਜਦੋਂ ਪ੍ਰਗਟ ਹੁੰਦੇ ਹੈ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀ ਦੇ ਪ੍ਰਗਟ ਹੋਣ ਤੋਂ ਪਹਿਲਾਂ ਮਾਤਾ ਗੰਗਾ ਜੀ ਤਿੰਨਾਂ ਨੂੰ ਬੀਬੀ ਕਰਮ ਦੇ ਕਈ ਤਰ੍ਹਾਂ ਦੇ ਮਿਹਣੇ ਸੁਣਨੇ ਪਏ ਤੇ ਸਤਿਗੁਰੂ ਜੀ ਨੂੰ ਅੰਮ੍ਰਿਤਸਰ ਸਾਹਿਬ ਦੀ ਧਰਤੀ ਨੂੰ ਛੱਡ ਕੇ ਵਡਾਲੀ ਨਗਰ ਦੇ ਵਿੱਚ ਆਉਣਾ ਪਿਆ, ਗੁਰੂ ਕੀ ਵਡਾਲੀ ਜਿਸ ਨੂੰ ਕਿਹਾ ਜਾਂਦਾ ਹੈ। ਇੱਥੇ ਜਿਸ ਸਮੇਂ 1652 ਵਿਕਰਮੀ ਸੰਮਤ 1595 ਈਸਵੀ ਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਪ੍ਰਗਟ ਹੋਏ, ਉਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੇ ਸ਼ੁਕਰਾਨੇ ਦੇ ਵਜੋਂ ਸਤਿਗੁਰੂ ਜੀ ਨੇ ਪਾਵਨ ਪਵਿੱਤਰ ਸ਼ਬਦ ਦੀ ਰਚਨਾ ਕੀਤੀ, ਉਪਦੇਸ਼ ਰੂਪੀ ਸ਼ਬਦ ਸਤਿਗੁਰਾਂ ਨੇ ਰਚਿਆ। ਧੰਨ ਗੁਰੂ ਅਰਜਨ ਦੇਵ ਸਾਹਿਬ ਕਿਰਪਾ ਕਰਦੇ ਸੋਰਠ ਮਹੱਲਾ ਪੰਜਵਾਂ, ਪਰਮੇਸ਼ਰ ਦਿੱਤਾ ਬੰਨਾ। ਜੋ ਬੰਨਾ ਸ਼ਬਦ ਹੈ, ਇਹਦੇ ਕਈ ਤਰ੍ਹਾਂ ਦੇ ਭਾਵ ਅਰਥ ਹੈ। ਬੰਨਾ ਪੁੱਤਰ ਨੂੰ ਵੀ ਕਹਿੰਦੇ ਹੈ, ਬੰਨਾ ਲਾੜੇ ਨੂੰ ਕਹਿੰਦੇ ਹੈ, ਬੰਨਾ ਕਿਸੇ ਚੀਜ਼ ਨੂੰ ਬੰਨ ਲਾ ਦੇਣਾ, ਬੰਨਾ ਕਿਸੇ ਨੂੰ ਬੰਨਣਾ। ਇਸ ਤੋਂ ਇਲਾਵਾ ਹੋਰ ਵੀ ਕਈ ਜਿਹੜੇ ਇਹਦੇ ਭਾਵ ਅਰਥ ਪੈਦਾ ਹੁੰਦੇ ਹੈ, ਜਿਹੜਾ ਬੰਨਾ ਸ਼ਬਦ ਮਹਾਰਾਜ ਨੇ ਵਰਤਿਆ।
ਮਹਾਰਾਜ ਕਹਿੰਦੇ ਪਰਮੇਸ਼ਰ ਦਿੱਤਾ ਬੰਨਾ। ਪਹਿਲਾਂ ਬਾਹਰੀ ਤੌਰ ਤੇ ਭਾਵ ਅਰਥ ਇਹ ਅਕਾਲ ਪੁਰਖ ਪਰਮਾਤਮਾ ਨੇ ਕਿਰਪਾ ਕੀਤੀ, ਪੁੱਤਰ ਦੀ ਦਾਤ ਦਿੱਤੀ। ਦੁੱਖ ਰੋਗ ਕਾ ਡੇਰਾ ਭੰਨਾ, ਜਿਹਦੇ ਕਰਕੇ ਦੁੱਖਾਂ ਤੇ ਰੋਗਾਂ ਦਾ ਡੇਰਾ ਭੰਨ ਦਿੱਤਾ ਪਰਮਾਤਮਾ ਦੇ ਵੱਲੋਂ। ਕਿਉਂਕਿ ਮਾਤਾ ਗੰਗਾ ਜੀ ਅਤੇ ਹੋਰ ਸਿੱਖ ਸੰਗਤਾਂ ਇਸ ਗੱਲ ਕਰਕੇ ਬਹੁਤ ਫਿਕਰ ਵਿੱਚ ਸਨ ਕਿ ਸਤਿਗੁਰਾਂ ਦੇ ਘਰ ਵਿੱਚ ਸੰਤਾਨ ਕੋਈ ਨਹੀਂ ਤੇ ਲੋਕ ਜਿਹੜੇ ਗੁਰੂ ਘਰ ਦੇ ਵਿਰੋਧੀ ਉਹ ਮਿਹਣੇ ਮਾਰਦੇ ਆ। ਇਸ ਕਰਕੇ ਚਿੰਤਾ ਸੀ, ਫਿਕਰ ਸੀ, ਇਹ ਇੱਕ ਦੁੱਖ ਸੀ। ਤੇ ਦੁੱਖ ਵੀ ਇੱਕ ਸਰੀਰਕ ਹੁੰਦਾ, ਇੱਕ ਮਾਨਸਿਕ ਹੁੰਦਾ। ਮਾਨਸਿਕ ਰੋਗ ਜਾਂ ਸਰੀਰਕ ਰੋਗ, ਇਹਨਾਂ ਤੋਂ ਜਿਹੜੀ ਪੀੜਾ ਪੈਦਾ ਹੁੰਦੀ ਉਹਨੂੰ ਦੁੱਖ ਕਹਿ ਦਿੰਦੇ ਆ। ਤੇ ਦੁੱਖ ਇਹ ਆਦਿ ਕਾਲ ਤੋਂ ਲੈ ਕੇ ਹੀ ਮਨੁੱਖ ਦੇ ਉੱਪਰ ਹਾਵੀ ਹੈ। ਕਈ ਤਰ੍ਹਾਂ ਦੀਆਂ ਬਿਮਾਰੀਆਂ, ਪਹਿਲਾਂ ਦੇਸੀ ਤਰੀਕਿਆਂ ਨਾਲ ਇਲਾਜ ਕੀਤਾ ਜਾਂਦਾ ਸੀ, ਹੌਲੀ ਹੌਲੀ ਹੋਰ ਇਲਾਜ ਚੱਲ ਪਿਆ। ਅੱਜ ਭਾਵੇਂ ਸਾਇੰਸ ਦਾ ਬਹੁਤ ਵੱਡਾ ਇੱਕ ਕਿਲ੍ਹਾ ਖੜ੍ਹਾ ਹੋਇਆ ਹੈ, ਮਹਿਲ ਖੜ੍ਹਾ ਹੋਇਆ ਹੈ, ਬਹੁਤ ਸਾਇੰਸ ਤਰੱਕੀ ਕਰ ਚੁੱਕੀ, ਪਰ ਬਿਮਾਰੀਆਂ ਉਸ ਤੋਂ ਵੀ ਜ਼ਿਆਦਾ ਵੱਧ ਚੁੱਕੀਆਂ। ਇੱਕ ਬਿਮਾਰੀ ਦਾ ਜਦੋਂ ਕਾਰਨ ਲੱਭਦੇ ਹੈ, ਕਾਰਨ ਲੱਭਦਿਆਂ ਲੱਭਦਿਆਂ ਉਸ ਬਿਮਾਰੀ ਦਾ ਕਾਰਨ ਬਦਲ ਜਾਂਦਾ। ਜਦੋਂ ਉਸ ਬਿਮਾਰੀ ਦਾ ਇਲਾਜ ਲੱਭਦੇ ਹੈ, ਇਲਾਜ ਕਰਦਿਆਂ ਕਰਦਿਆਂ ਉਹ ਇਲਾਜ ਜਿਹੜਾ ਹੈ ਉਹ ਬੇਸਫਲਾ ਹੋ ਜਾਂਦਾ ਹੈ, ਫਿਰ ਹੋਰ ਲੱਭਣ ਦੇ ਯਤਨ ਕੀਤੇ ਜਾਂਦੇ ਹੈ। ਇੱਕ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਹੈ, ਅੱਗੇ ਇੱਕ ਬਿਮਾਰੀ ਹੋਰ ਪੈਦਾ ਹੋ ਜਾਂਦੀ ਹੈ, ਭਾਵੇਂ ਉਹ ਮਾਨਸਿਕ ਹੈ ਤੇ ਭਾਵੇਂ ਉਹ ਸਰੀਰਕ ਹੈ। ਆਪ ਜੀ ਨੇ ਪਿਛਲੇ ਸਮੇਂ ਦੌਰਾਨ ਵੇਖਿਆ ਹੀ ਹੈ, ਕਈ ਤਰ੍ਹਾਂ ਦੀਆਂ ਬਿਮਾਰੀਆਂ, ਜਿਨ੍ਹਾਂ ਦੇ ਵਿੱਚੋਂ ਚੇਚਕ ਜਾਂ ਬਿਮਾਰ ਬੁਖਾਰ ਇੱਕ ਚੱਲਿਆ ਸੀ, ਉਸ ਤੋਂ ਪਿੱਛੇ ਆ ਕਰੋਨਾ ਕਾਲ ਲੰਘ ਕੇ ਗਿਆ। ਜਿਵੇਂ ਜਿਵੇਂ ਬਿਮਾਰੀਆਂ ਦੇ ਇਲਾਜ ਲੱਭੇ ਜਾ ਰਹੇ, ਅੱਗੇ ਅੱਗੇ ਬਿਮਾਰੀਆਂ ਵਧੀ ਜਾ ਰਹੀਆਂ। ਤੇ ਕਈ ਬਿਮਾਰੀਆਂ ਅਜੇ ਵੀ ਐਸੀਆਂ ਹਨ ਜਿਹੜੀਆਂ ਲਾ ਇਲਾਜ ਹਨ, ਜਿਨ੍ਹਾਂ ਦਾ ਇਲਾਜ ਹੀ ਕੋਈ ਨਹੀਂ ਹੈ। ਮਹਾਰਾਜ ਸਾਹਿਬ ਕਿਰਪਾ ਕਰਦੇ ਹੈ, ਇਹ ਅਕਾਲ ਪੁਰਖ ਪਰਮਾਤਮਾ ਨੇ ਦਇਆ ਕਰਨੀ ਹੈ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਪਰਮੇਸ਼ਰ ਨੇ ਕਿਰਪਾ ਕੀਤੀ, ਵਿਸ਼ੇ ਵਿਕਾਰਾਂ ਦੇ ਵੱਲੋਂ ਬੰਨ ਪਾ ਦਿੱਤਾ। ਵਿਸ਼ੇ ਵਿਕਾਰ ਰੋਕ ਦਿੱਤੇ ਜੀਵਨ ਦੇ ਵਿੱਚੋਂ। ਮਨ ਦੇ ਉੱਪਰ ਜਿਹੜਾ ਪ੍ਰਭਾਵ ਸੀ ਵਿਕਾਰਾਂ ਦਾ, ਚਿੰਤਾਵਾਂ ਦਾ, ਫਿਕਰਾਂ ਦਾ, ਉਹਨੂੰ ਖਤਮ ਕਰ ਦਿੱਤਾ। ਦੁੱਖ ਰੋਗ ਕਾ ਡੇਰਾ ਭੰਨਾ, ਜਿਹਦੇ ਕਰਕੇ ਦੁੱਖ ਦਾ ਤੇ ਰੋਗ ਦਾ ਡੇਰਾ ਭੰਨਿਆ ਗਿਆ। ਦੁੱਖ ਰੋਗ ਹੁਣ ਜੀਵਨ ਦੇ ਉੱਪਰ ਹਾਵੀ ਨਹੀਂ ਹੋ ਸਕਦੇ, ਬੇਸ਼ੱਕ ਸਰੀਰ ਦੇ ਉੱਪਰ ਹਾਵੀ ਹੋ ਜਾਣ।
ਕਿਉਂਕਿ ਵੱਡੇ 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 ਸੰਤਾਂ ਮਹਾਂਪੁਰਖਾਂ ਨੂੰ, ਮਹਾਤਮਾ ਜਨਾਂ ਨੂੰ ਆਪ ਜੀ ਨੇ ਵੇਖਿਆ ਹੋਵੇਗਾ ਕਿ ਉਹ ਅੰਤ ਦੇ ਸਮੇਂ ਕਿਸੇ ਪੀੜਾ ਦੇ ਕਰਕੇ, ਕਿਸੇ ਬਿਮਾਰੀ ਦੇ ਕਰਕੇ ਸਰੀਰ ਤਿਆਗ ਜਾਂਦੇ ਹੈ, ਪਰ ਅੰਤ ਦੇ ਸਮੇਂ ਵੀ ਉਹਨਾਂ ਦੀ ਰਸਨਾ ਤੇ ਸ਼ਬਦ ਇਹੀ ਹੁੰਦਾ ਵੀ ਅਕਾਲ ਪੁਰਖ ਪਰਮਾਤਮਾ ਦਾ ਭਾਣਾ ਚੜ੍ਹਦੀ ਕਲਾ। ਕਾਰਨ ਕੀ ਹੈ? ਉਹਨਾਂ ਦੇ ਜੀਵਨ ਦੇ ਵਿੱਚੋਂ ਦੁੱਖਾਂ ਤੇ ਰੋਗਾਂ ਦਾ ਡੇਰਾ ਇਸ ਤਰ੍ਹਾਂ ਪਰਮਾਤਮਾ ਨੇ ਭੰਨਿਆ, ਉਹ ਸਰੀਰ ਤੇ ਹਾਵੀ ਹੋ ਸਕਦੇ ਪਰ ਮਨ ਨੂੰ ਨਹੀਂ ਉਹ ਹਾਵੀ ਕਰ ਸਕਦੇ, ਮਨ ਨੂੰ ਨਹੀਂ ਆਪਣੇ ਵੱਸ ਕਰ ਸਕਦੇ, ਆਤਮਾ ਨੂੰ ਨਹੀਂ ਡੁਲਾ ਸਕਦੇ। ਜਦੋਂ ਅਕਾਲ ਪੁਰਖ ਪਰਮਾਤਮਾ ਸ਼ੁਕਰਾਨੇ ਦਾ, ਸਬਰ ਦਾ ਬੰਨ ਦੇ ਦਿੰਦੇ ਹੈ, ਜਦੋਂ ਮਨੁੱਖ ਨੂੰ ਆਪਣੇ ਪ੍ਰੇਮ ਦੇ ਵਿੱਚ ਬੰਨ੍ਹ ਲੈਂਦੇ ਹੈ, ਫਿਰ ਇਹ ਦੁੱਖਾਂ ਦੀ ਪ੍ਰਤੀਤ ਨਹੀਂ ਹੋਣ ਦਿੰਦੇ। ਤੇ ਜੇ ਹਿਸਾਬ ਲਾਈਏ ਤੇ ਸੰਸਾਰ ਦਾ ਹਰ ਇੱਕ ਬੰਦਾ ਦੁਖੀ ਹੈ। ਜੇ ਕਿਸੇ ਕੋਲ ਧਨ ਨਹੀਂ ਹੈ, ਉਹ ਧਨਹੀਣ ਹੋਣ ਕਰਕੇ ਦੁਖੀ ਹੈ। ਜੇ ਕਿਸੇ ਕੋਲੇ ਧਨ ਤੋਂ ਦੌਲਤ ਜਾਇਦਾਦ ਹੈ ਤੇ ਉਹਦੇ ਕੋਲ ਸੰਤਾਨ ਨਹੀਂ, ਉਹ ਸੰਤਾਨ ਨਾ ਹੋਣ ਕਰਕੇ ਦੁਖੀ ਹੈ। ਜੇ ਕਿਸੇ ਕੋਲ ਸੰਤਾਨ ਹੈ, ਧਨ ਦੌਲਤ ਹੈ, ਜਾਇਦਾਦ ਹੈ ਤੇ ਸਰੀਰ ਨੂੰ ਕੋਈ ਨਾ ਕੋਈ ਲਾ ਇਲਾਜ ਬਿਮਾਰੀ ਲੱਗੀ ਹੈ ਤਾਂ ਦੁਖੀ ਹੈ, ਜਾਂ ਸੰਤਾਨ ਮਾੜੀ ਨਿਕਲ ਆਈ ਤਾਂ ਦੁਖੀ ਹੈ। ਦੁਖੀ ਸੰਸਾਰ ਦੇ ਵਿੱਚ ਹਰ ਇੱਕ ਬੰਦਾ, ਪਾਤਸ਼ਾਹ ਕਹਿੰਦੇ ਨਾ, ਜੋ ਜੋ ਦੀਸੈ ਸੋ ਸੋ ਰੋਗੀ। ਕੋਈ ਨਾ ਕੋਈ ਰੋਗ ਲੱਗਿਆ, ਕਿਸੇ ਨੂੰ ਹਉਮੈ ਦਾ, ਕਿਸੇ ਨੂੰ ਵਿਸ਼ਿਆਂ ਵਿਕਾਰਾਂ ਦਾ, ਕਿਸੇ ਨੂੰ ਬਾਹਰੀ ਸਰੀਰਕ ਰੋਗ ਲੱਗੇ ਹੈ, ਕੋਈ ਧੀਆਂ ਪੁੱਤਰਾਂ ਕਰਕੇ ਦੁਖੀ ਹੈ, ਕੋਈ ਧਨਹੀਣ ਹੋਣ ਕਰਕੇ ਦੁਖੀ, ਕੋਈ ਸੰਤਾਨ ਤੋਂ ਹੀਣਾ ਹੋਣ ਕਰਕੇ ਦੁਖੀ ਹੈ। ਪਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਘਰ ਐਸਾ ਹੈ, ਇਹ ਸਾਰੇ ਦੁੱਖ ਕੱਟ ਦਿੰਦਾ, ਸਾਰੇ ਦੁੱਖਾਂ ਤੋਂ ਛੁਟਕਾਰਾ ਦੇ ਦਿੰਦੇ ਆ, ਭਾਵੇਂ ਕੋਈ ਧਨਹੀਣ ਹੈ ਤੇ ਭਾਵੇਂ ਕੋਈ ਸੰਤਾਨਹੀਣ ਹੈ। ਮਹਾਰਾਜ ਕਿਰਪਾ ਕਰ ਦਿੰਦੇ, ਬੇਨਤੀ ਭਾਵਨਾ ਨਾਲ ਹੋਣੀ ਚਾਹੀਦੀ, ਸਤਿਗੁਰੂ ਪ੍ਰਵਾਨ ਕਰ ਲੈਂਦੇ। ਧਰ ਜੀਅਰੇ ਇੱਕ ਟੇਕ ਤੂੰ ਲਾਹੇ ਬਿਡਾਨੀ ਆਸ। ਇੱਕੋ ਦਾ ਹੀ ਆਸਰਾ ਰੱਖਣਾ ਪੈਂਦਾ। ਫਿਰ ਕਹਿਣਾ ਪੈਂਦਾ ਹੈ ਕਿ ਜੋ ਵੀ ਹੈ ਮੇਰੇ ਜੀਵਨ ਦਾ ਦੁੱਖ ਹੈ, ਦਰਦ ਹੈ, ਤਕਲੀਫ ਹੈ, ਉਹ ਪਰਮਾਤਮਾ ਜੀ ਤੁਹਾਡੇ ਅੱਗੇ ਹੈ। ਮੈਂ ਤੁਹਾਡੇ ਤੋਂ ਬਿਨਾਂ ਕਿਹਦੇ ਅੱਗੇ ਗੁਰੂ ਸਾਹਿਬ ਬੇਨਤੀ ਕਰਾਂ? ਮੇਰਾ ਦੁੱਖ ਸੁੱਖ ਸਾਰਾ ਕੁਝ ਤੁਹਾਡੇ ਅੱਗੇ, ਮੈਂ ਤੁਹਾਨੂੰ ਹੀ ਦੱਸਣਾ ਤੇ ਤੁਸੀਂ ਮੇਰੇ ਤੇ ਕਿਰਪਾ ਕਰਨੀ ਹੈ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਝੇ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਕਹਿਣਾ ਪੈਂਦਾ ਗੁਰੂ ਚਰਨਾਂ ਦੇ ਵਿੱਚ ਆ ਕੇ। ਬਾਬੇ ਆਦਮ ਨੇ ਆ ਕੇ ਆਖਿਆ ਨਾ, ਭਾਈ ਆਦਮ 70 ਸਾਲ ਦੀ ਉਮਰ, ਬਠਿੰਡੇ ਦੇ ਕੋਲ ਭੁੱਚੋ ਪਿੰਡ ਦਾ ਰਹਿਣ ਵਾਲਾ, 70 ਸਾਲ ਉਮਰ ਹੋ ਗਈ, ਧਨ ਦੌਲਤ ਜਾਇਦਾਦ ਬਹੁਤ, ਪਰ ਘਰ ਦੇ ਵਿੱਚ ਪੁੱਤ ਨਹੀਂ ਸੀ, ਦੁਖੀ ਬਹੁਤ ਸੀ। ਤੇ ਜਿੱਥੇ ਵੀ ਕਿਸੇ ਨੇ ਆਖਿਆ ਜੋ ਜਾਦੂ ਟੂਣੇ ਕਰਮ ਕਾਂਡ ਸਭ ਕਰਕੇ ਵੇਖਿਆ, ਪਰ ਕਿਤੋਂ ਵੀ ਪੁੱਤਰ ਦੀ ਖੈਰ ਨਾ ਪਈ। ਇਹ ਉਹਦੇ ਜੀਵਨ ਦੇ ਵਿੱਚ ਕਹਿੰਦੇ ਆ ਨਾ ਵੀ ਬੰਦੇ ਦੇ ਕੋਲ ਇੱਕ ਵੀ ਗੁਣ ਹੋਵੇ ਨਾ ਤੇ ਕਿਤੇ ਨਾ ਕਿਤੇ ਉਹ ਬੰਦੇ ਦੇ ਜੀਵਨ ਦੇ ਵਿੱਚ ਕੰਮ ਆ ਜਾਂਦਾ। ਗੁਣ ਇਹ ਸੀ ਕਿ ਉਹ ਸਾਧੂ ਸੰਤ ਮਹਾਤਮਾ ਦੀ ਦਰ ਆਏ ਫਕੀਰਾਂ ਦੀ ਸੇਵਾ ਬੜੀ ਭਾਵਨਾ ਨਾਲ ਕਰਿਆ ਕਰਦਾ ਸੀ। ਉਹਦੀ ਸੇਵਾ ਨੂੰ ਇੱਕ ਕਹਿ ਦਈਏ ਸਤਿਗੁਰਾਂ ਨੇ ਫਲ ਲਾਉਣਾ ਸੀ। ਇੱਕ ਦਿਨ ਭਾਈ ਗੁਰਦਾਸ ਨਾਮੀ ਸਿੱਖ ਇਹਦੇ ਨਗਰ ਵਿੱਚ ਆਇਆ। ਕਿਸੇ ਨੇ ਕਿਹਾ ਵੀ ਭਾਈ ਆਦਮ ਦੇ ਘਰ ਜਾਓ, ਤੇਰੀ ਸੇਵਾ ਕਰੇਗਾ। ਭਾਈ ਆਦਮ ਦੇ ਘਰੇ ਗਿਆ, ਜਲ ਪਾਣੀ ਛਕਿਆ ਤੇ ਸਤਿਗੁਰਾਂ ਦੀ ਪਾਵਨ ਬਾਣੀ ਦਾ ਬਚਨ ਹੈ, ਕੇਵਲ ਪਰਮਾਤਮਾ ਨਹੀਂ, ਪਰਮਾਤਮਾ ਦੇ ਪਿਆਰੇ ਵੀ ਜਾਣਦੇ ਆ ਕਿ ਕਿਹਦੇ ਹਿਰਦੇ ਦੇ ਵਿੱਚ ਕੀ ਹੈ। ਚਿਹਰੇ ਵੱਲ ਵੇਖ ਕੇ ਕਹਿੰਦੇ ਵੀ ਭਾਈ ਤੇਰੇ ਕੋਲ ਇੰਨਾ ਕੁਝ ਹੈ, ਇੰਨੀ ਧਨ ਦੌਲਤ ਜਾਇਦਾਦ ਹੈ, ਉਦਾਸੀ ਚਿਹਰੇ ਤੇ ਕਿਉਂ? ਆਖਿਆ ਕਿ ਭਾਈ ਚਿਹਰੇ ਤੇ ਉਦਾਸੀ ਦਾ ਕਾਰਨ ਇਹ ਹੈ, ਧਨ ਦੌਲਤ ਜਾਇਦਾਦ ਸਭ ਕੁਝ ਹੈ, ਪਰ ਇਹਨੂੰ ਸਾਂਭਣ ਵਾਲਾ ਕੋਈ ਨਹੀਂ। ਸਰੀਰ ਦਾ ਕੋਈ ਪਤਾ ਨਹੀਂ ਕਦੋਂ ਬਿਨਸ ਜਾਏ, ਨਾਸ਼ ਹੋ ਜਾਏ। ਮੇਰੇ ਤੋਂ ਬਾਅਦ ਇਹਨੂੰ ਸਾਂਭਣ ਵਾਲਾ ਕੋਈ ਨਹੀਂ, ਭਾਵ ਮੇਰੇ ਘਰ ਸੰਤਾਨ ਕੋਈ ਨਹੀਂ ਹੈਗੀ। ਤੇ ਮੈਂ ਥਾਂ ਥਾਂ ਤੇ ਟੱਕਰਾਂ ਮਾਰ ਕੇ ਵੇਖ ਲਈਆਂ, ਪਰ ਕਿਤੋਂ ਵੀ ਮੈਨੂੰ ਖੈਰ ਨਹੀਂ ਪਈ। ਤੇ ਹੁਣ ਮੈਂ ਸਾਰੇ ਹੀਲੇ ਵਸੀਲੇ ਕਰਕੇ ਥੱਕ ਚੁੱਕਾ, ਮੈਂ ਆਸ ਲਾਹ ਦਿੱਤੀ। ਤੇ ਉਹ ਸਿੱਖ ਨੇ ਆਖਿਆ ਕਿ ਧੰਨ ਗੁਰੂ ਰਾਮਦਾਸ ਸਾਹਿਬ ਦਾ ਘਰ ਨਾ, ਜਿਨ੍ਹਾਂ ਨੂੰ ਕੋਈ ਆਸ ਨਹੀਂ ਨਾ, ਉਹਨਾਂ ਦੇ ਝੋਲੀਆਂ ਦੇ ਵਿੱਚ ਖੈਰਾਂ ਪਾਉਣ ਵਾਲਾ। ਉਹ ਨਿਆਸਰਿਆਂ ਦਾ ਆਸਰਾ ਹੈ, ਬੇਆਸਿਆਂ ਦੀ ਆਸ ਹੈ। ਅਕਾਲ ਪੁਰਖ ਪਰਮਾਤਮਾ ਦਾ ਦੁਆਰਾ ਹੈ ਉਹ। ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਕੋਲ ਜਾਓ। ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀਆਂ ਦੇ ਕੋਲ ਆ ਗਏ। ਸੇਵਾ ਲੰਗਰ ਦੀ ਸਾਂਭ ਲਈ, ਬਾਲਣ ਲਿਆਉਣਾ ਕਰਨਾ, ਪੰਡ ਗੁਰੂ ਕੇ ਲੰਗਰਾਂ ਵਾਸਤੇ ਜੰਗਲ ਚੋਂ ਚੁਗ ਕੇ ਲਿਆਉਣੀ ਤੇ ਪੰਡ ਲਿਆਉਣੀ ਆਪਣੇ ਵਾਸਤੇ ਨਿੱਜੀ ਘਰੇ ਰੱਖ ਲੈਣੀ ਕਰਨੀ। ਤੇ ਸੇਵਾ ਮਨ ਮਾਰ ਕੇ ਹਉਮੈ ਨੂੰ ਤਿਆਗ ਕੇ ਕਰਨੀ ਪੈਂਦੀ ਹੈ। ਤੇ ਜੇ ਉਹ ਕਹਿ ਦਿੰਦਾ ਵੀ ਮੈਂ ਐਡੀ ਧਨ ਦੌਲਤ ਜਾਇਦਾਦ ਦਾ ਮਾਲਕ ਤੇ ਹੁਣ ਬਾਲਣ ਚੁੱਕਾਂ ਜੰਗਲ ਦੇ ਵਿੱਚੋਂ ਜਾ ਕੇ ਲੱਕੜੀਆਂ ਇਕੱਠੀਆਂ ਕਰਾਂ, ਤੇ ਫਿਰ ਬਖਸ਼ਿਸ਼ਾਂ ਨਹੀਂ ਸੀ ਮਿਲਦੀਆਂ। ਮੈਂ ਨੂੰ ਤੇ ਭੁੱਚੋ ਪਿੰਡ ਹੀ ਛੱਡ ਕੇ ਗੁਰੂ ਚਰਨਾਂ ਵਿੱਚ ਆਇਆ ਭਾਈ ਆਦਮ। ਭਾਈ ਆਦਮ ਸੇਵਾ ਕੀਤੀ। ਇੱਕ ਦਿਨ ਧੰਨ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਸੰਗਤਾਂ ਦੇ ਸਮੇਤ ਗੋਇੰਦਵਾਲ ਗਏ ਤੇ ਸ਼ਾਮ ਨੂੰ ਵਾਪਸ ਪਰਤੇ, ਬੜੀ ਵਰਖਾ ਹੋ ਰਹੀ ਸੀ। ਮਹਾਰਾਜ ਨੇ ਉਦੋਂ ਐਲਾਨ ਕਰ ਦਿੱਤਾ ਵੀ ਜਿਹੜਾ ਵੀ ਸਿੱਖ ਆਈਆਂ ਹੋਈਆਂ ਸੰਗਤਾਂ ਨੂੰ ਧੂਣੀਆਂ ਬਾਲ ਕੇ ਇਹਨਾਂ ਨੂੰ ਸੀਤ ਤੋਂ ਬਚਾਵੇਗਾ, ਇਹਨਾਂ ਨੂੰ ਗਰਮਾਇਸ਼ ਦੇਵੇਗਾ, ਇਹਨਾਂ ਦੇ ਕੱਪੜੇ ਜਿਹੜੇ ਗਿੱਲੇ ਉਹਨਾਂ ਨੂੰ ਸੁਕਾਉਣ ਦੀ ਸੇਵਾ ਕਰੇਗਾ, ਜੋ ਮੰਗੇਗਾ ਗੁਰੂ ਨਾਨਕ ਦੇਵ ਸਾਹਿਬ ਦੇ ਘਰ ਚੋਂ ਉਹਨੂੰ ਦੇ ਦਿਆਂਗੇ। ਇਹ ਗੱਲ ਖਬਰ ਭਾਈ ਆਦਮ ਦੇ ਕੰਨੀ ਪੈ ਗਈ।
ਭਾਈ ਆਦਮ ਨੇ ਜਦੋਂ ਇਹ ਗੱਲ ਸੁਣੀ, ਉਹਨੇ ਘਰ ਵਿੱਚ ਜਿੰਨਾ ਬਾਲਣ ਪਿਆ ਸੀ, ਇੱਕ ਪੰਡ ਗੁਰੂ ਘਰ ਵਾਸਤੇ ਲਿਆਉਣੀ, ਇੱਕ ਵੈਸੇ ਲੈ ਆਉਣੀ। ਜਿੰਨਾ ਘਰ ਬਾਲਣ ਪਿਆ ਸੀ, ਤਖਤੀਆਂ, ਘਰ ਦੇ ਬੂਹੇ ਬਾਰੀਆਂ, ਸਭ ਕੁਝ ਲਿਆ ਕੇ ਉਹਨੇ ਸਿੱਖਾਂ ਦੇ, ਸੰਗਤਾਂ ਦੇ ਤੰਬੂਆਂ ਦੇ ਅੱਗੇ ਬਾਲ ਦਿੱਤਾ। ਗੁਰੂ ਕੀਆਂ ਸੰਗਤਾਂ ਦੇ ਜਿਹੜੇ ਬਸਤਰ ਸਨ, ਉਹ ਸੁਕਾਏ ਗਏ। ਸੰਗਤਾਂ ਨੂੰ ਠੰਡ ਤੋਂ ਰਾਹਤ ਮਿਲੀ। ਧੰਨ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਉੱਚੀ ਜਗ੍ਹਾ ਤੇ ਖੜ੍ਹ ਕੇ ਸਾਹਮਣੇ ਵੇਖ ਰਹੇ ਸਨ ਵੀ ਕੋਈ ਸਿੱਖ ਸੇਵਾ ਨਿਭਾ ਰਿਹਾ। ਅਗਲੇ ਦਿਨ ਮਹਾਰਾਜ ਨੇ ਆਖਿਆ ਵੀ ਦੱਸੋ ਕਿਹੜਾ ਸਿੱਖ ਸੀ? ਤੇ ਭਾਈ ਆਦਮ ਜੀ ਉੱਠ ਖੜ੍ਹੇ ਹੋਏ। ਮਹਾਰਾਜ ਕਹਿੰਦੇ, ਮੰਗੋ, ਕੀ ਮੰਗਦੇ ਹੋ? ਹੁਣ ਚਿੱਟਾ ਦਾੜ੍ਹਾ, 70 ਸਾਲ ਦੀ ਉਮਰ ਤੇ ਲੱਜਾ ਮਾਰ ਗਈ ਸੰਸਾਰ ਦੀ, ਵੀ ਲੋਕ ਕੀ ਆਖਣਗੇ ਵੀ ਹੁਣ ਇਸ ਉਮਰ ਦੇ ਵਿੱਚ ਗੁਰੂ ਘਰ ਦੇ ਵਿੱਚੋਂ ਪੁੱਤ ਮੰਗਦਾ ਪਿਆ। ਤੇ ਚੁੱਪ ਰਿਹਾ। ਮਹਾਰਾਜ ਫਿਰ ਦੱਸਾਂਗਾ। ਮਹਾਰਾਜ ਕਹਿੰਦੇ, ਤੇਰੇ ਕੋਲ ਸਮਾਂ ਹੈ, ਕੱਲ੍ਹ ਨੂੰ ਦੱਸ ਦੇਈਂ। ਅਗਲੇ ਦਿਨ ਵੀ ਇਤਿਹਾਸਕਾਰ ਕਹਿੰਦੇ ਨਹੀਂ ਕੁਝ ਬੋਲ ਸਕੇ। ਫਿਰ ਤੀਜੇ ਦਿਨ ਭਾਈ ਆਦਮ ਦੀ ਪਤਨੀ, ਉਹ ਬਜ਼ੁਰਗ ਦੋਵੇਂ ਪਤੀ ਪਤਨੀ ਸਤਿਗੁਰੂ ਜੀ ਦੀ ਸ਼ਰਨ ਵਿੱਚ ਆਏ। ਫਿਰ ਸੰਸਾਰ ਦੀ ਲੱਜਾ ਤਿਆਗ ਕੇ ਇਤਿਹਾਸਕਾਰ ਕਹਿ ਰਹੇ ਕਿ ਭਾਈ ਆਦਮ ਦੀ ਪਤਨੀ ਕਹਿੰਦੀ ਹੈ, ਮਹਾਰਾਜ ਸਾਹਿਬ ਜੀ, ਮੇਰਾ ਪਤੀ ਕੱਲ੍ਹ ਪਰਸੋਂ ਇਸ ਕਰਕੇ ਨਹੀਂ ਬੋਲਿਆ ਵੀ ਦੁਨੀਆ ਦੇ ਲੋਕ ਕੀ ਕਹਿਣਗੇ, ਲੱਜਾ ਮਾਰ ਗਈ ਇਹਨੂੰ ਚਿੱਟਾ ਦਾੜ੍ਹਾ ਵੇਖ ਕੇ, ਪਰ ਮੈਂ ਇੱਕ ਮਾਂ ਹੈ ਤੇ ਮਾਂ ਜਾਣ ਸਕਦੀ ਹੈ ਸੰਤਾਨ ਤੋਂ ਬਿਨਾਂ ਜੀਵਨ ਨੂੰ ਬਤੀਤ ਕਰਨਾ ਕਿੰਨਾ ਔਖਾ ਹੈ। ਸੰਤਾਨ ਤੋਂ ਬਿਨਾਂ ਇੱਕ ਔਰਤ ਦਾ ਸੰਸਾਰ ਦੇ ਵਿੱਚ ਆਉਣਾ ਵਿਅਰਥ ਹੋ ਜਾਂਦਾ ਹੈ। ਤੇ ਆਖਿਆ, ਮਹਾਰਾਜ ਕਿਰਪਾ ਕਰੋ, ਘਰ ਵਿੱਚ ਸੰਤਾਨ ਕੋਈ ਨਹੀਂ ਤੇ ਤੁਸੀਂ ਬਖਸ਼ਿਸ਼ਾਂ ਵਰਤਾ ਦਿਓ ਜੇ ਕੋਈ ਉੱਠੇ। ਤੇ ਮਹਾਰਾਜ 1.5 ਘੰਟੇ ਤੱਕ ਨੇਤਰ ਬੰਦ ਕਰਕੇ ਬੈਠੇ ਰਹੇ। ਸੰਗਤਾਂ ਹੈਰਾਨ ਹੋ ਗਈਆਂ ਵੀ ਹੁਣ ਹੋਏਗਾ ਕੀ, ਮਹਾਰਾਜ ਸਾਹਿਬ ਕੀ ਬਚਨ ਕਰਨਗੇ, ਇਹਨਾਂ ਨੇ ਇਸ ਉਮਰ ਦੇ ਵਿੱਚ ਪੁੱਤਰ ਦੀ ਦਾਤ ਮੰਗੀ। 1.5 ਘੰਟੇ ਬਾਅਦ ਧੰਨ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਨੇ ਨੇਤਰ ਖੋਲ੍ਹੇ ਤੇ ਮਹਾਰਾਜ ਕਹਿੰਦੇ, ਤੁਹਾਡੇ ਤੇ ਕਰਮਾਂ ਦੇ ਵਿੱਚ ਪੁੱਤ ਹੈ ਹੀ ਨਹੀਂ। ਮਹਾਰਾਜ ਕਹਿੰਦੇ, ਤੁਹਾਡੇ ਤਾਂ ਕਰਮਾਂ ਵਿੱਚ ਪੁੱਤ ਹੈ ਹੀ ਨਹੀਂ, ਪਰ ਤੁਸੀਂ ਗੁਰੂ ਨਾਨਕ ਦੇਵ ਸਾਹਿਬ ਦੇ ਘਰ ਤੇ ਭਰੋਸਾ ਰੱਖ ਕੇ ਸੇਵਾ ਕੀਤੀ ਹੈ ਤੇ ਗੁਰੂ ਨਾਨਕ ਦੇਵ ਸਾਹਿਬ ਦਾ ਘਰ ਕਿਸੇ ਦੀ ਸੇਵਾ ਵਿਅਰਥ ਨਹੀਂ ਜਾਣ ਦਿੰਦਾ। ਮਹਾਰਾਜ ਕਹਿੰਦੇ, ਸਾਡੇ ਘਰ ਵਿੱਚ ਚਾਰ ਪੁੱਤ ਪੈਦਾ ਹੋਣੇ ਸੀ, ਜਿਨ੍ਹਾਂ ਦੇ ਵਿੱਚੋਂ ਤਿੰਨ ਪੈਦਾ ਹੋ ਚੁੱਕੇ ਹੈ, ਬਾਬਾ ਪ੍ਰਿਥੀ ਚੰਦ, ਬਾਬਾ ਮਹਾਂਦੇਵ ਤੇ ਸ੍ਰੀ ਅਰਜਨ ਦੇਵ ਜੀ ਪੈਦਾ ਹੋ ਚੁੱਕੇ ਹੈ। ਚੌਥਾ ਪੁੱਤ ਜਿਹੜਾ ਸਾਡੇ ਘਰ ਵਿੱਚ ਪੈਦਾ ਹੋਣਾ ਸੀ, ਹੁਣ ਉਹ ਸਾਡਾ ਨਹੀਂ, ਤੁਹਾਡਾ ਪੁੱਤ ਬਣ ਕੇ ਤੁਹਾਡੇ ਘਰ ਵਿੱਚ ਪੈਦਾ ਹੋਏਗਾ ਤੇ ਪਰਮਾਤਮਾ ਦੀ ਭਗਤੀ ਕਰਨ ਵਾਲਾ ਹੋਏਗਾ, ਉਹਦਾ ਨਾਮ ਰੱਖਿਓ ਭਾਈ ਭਗਤੂ। ਗੁਰੂ ਰਾਮਦਾਸ ਸਾਹਿਬ ਦੇ ਘਰ ਦੇ ਵਿੱਚੋਂ ਖੈਰ ਪਈ।
ਫਿਰ ਉਹਦਾ ਨਾਮ ਰੱਖਿਆ ਗਿਆ ਭਾਈ ਭਗਤੂ। ਐਡਾ ਵੱਡਾ ਗੁਰੂ ਕਾ ਪਿਆਰਾ ਸਿੱਖ, ਜਿਹਨੇ ਗੁਰੂ ਹਰਿਰਾਏ ਸਾਹਿਬ ਪਾਤਸ਼ਾਹ ਤੱਕ ਗੁਰੂ ਘਰ ਦੇ ਵਿੱਚ ਸੇਵਾ ਨਿਭਾਈ। ਫਿਰ ਜਿਹੜਾ ਕੈਂਥਲ ਦਾ ਰਾਜਾ ਸੀ, ਰਾਜਾ ਉਦੈ ਸਿੰਘ, ਉਹ ਭਾਈ ਭਗਤੂ ਦੀ ਸੰਤਾਨ ਦੇ ਵਿੱਚੋਂ ਸੀ। ਤੇ ਧੰਨ ਗੁਰੂ ਜੋ ਗੁਰਪ੍ਰਤਾਪ ਸੂਰਜ ਗ੍ਰੰਥ ਭਾਈ ਸੰਤੋਖ ਸਿੰਘ ਜੀ ਨੇ ਲਿਖਿਆ ਹੈ, ਉਹ ਕੈਂਥਲ ਦੇ ਰਾਜੇ ਰਾਜੇ ਉਦੈ ਸਿੰਘ ਦੇ ਕੋਲ ਬਹਿ ਕੇ ਲਿਖਿਆ ਗਿਆ, ਜਿਹਦੀ ਆਪਾਂ ਲੜੀਵਾਰ ਗੁਰ ਇਤਿਹਾਸ ਦੀ ਕਥਾ ਵਿਚਾਰ ਸ਼ਾਮ ਦੇ ਸਮੇਂ ਕਰਦੇ ਹਾਂ। ਉਹ ਸੀ ਭਾਈ ਭਗਤੂ, ਜਿਹੜਾ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਬਚਨਾਂ ਦੇ ਨਾਲ ਭਾਈ ਆਦਮ ਦੇ ਘਰ ਵਿੱਚ ਪੈਦਾ ਹੋਏ। ਇਹ ਐਸਾ ਘਰ ਹੈ ਜਿਹੜਾ ਦੁੱਖਾਂ ਤੇ ਰੋਗਾਂ, ਚਿੰਤਾਵਾਂ, ਫਿਕਰਾਂ ਦੇ ਡੇਰੇ ਨੂੰ ਭੰਨਣ ਵਾਲਾ ਹੈ, ਜਿਹੜੇ ਕਿਰਪਾ ਕਰਨ ਵਾਲੇ ਹੈ। ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਪ੍ਰਗਟ ਹੋਏ ਤੇ ਆਨੰਦ ਬਣ ਗਿਆ। ਜਿੰਨੇ ਵੀ ਵਡਾਲੀ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਿੱਖ ਸੰਗਤਾਂ ਸਨ, ਪੁਰਸ਼ ਸਨ, ਔਰਤਾਂ ਸਨ, ਸਾਰਿਆਂ ਦੇ ਹਿਰਦੇ ਵਿੱਚ ਆਨੰਦ ਆਇਆ। ਕਿਉਂ? ਹਰ ਹਰ ਪ੍ਰਭ ਕਿਰਪਾ ਧਾਰੀ, ਪਰਮਾਤਮਾ ਨੇ ਕਿਰਪਾ ਕੀਤੀ। ਅੰਤਰੀਵ ਅਰਥ ਇਹ ਹੈ, ਜਦੋਂ ਪਰਮਾਤਮਾ ਨੇ ਕਿਰਪਾ ਕਰਕੇ ਨਾਮ ਰੂਪੀ ਬੰਨ ਦੇ ਦਿੱਤਾ, ਦੁੱਖਾਂ ਤੇ ਰੋਗਾਂ ਦਾ ਡੇਰਾ ਭੰਨ ਦਿੱਤਾ, ਫਿਰ ਜਿੰਨੀਆਂ ਸਰੀਰ ਦੀਆਂ ਕਰਮ ਇੰਦਰੀਆਂ, ਗਿਆਨ ਇੰਦਰੀਆਂ, ਜਿੰਨੇ ਸਰੀਰ ਦੇ ਅੰਗ ਹਨ, ਆਨੰਦ ਕਰਹਿ ਨਰ ਨਾਰੀ, ਇਹਨਾਂ ਸਾਰਿਆਂ ਨੇ ਮਿਲ ਕੇ ਆਨੰਦ ਪ੍ਰਾਪਤ ਕੀਤਾ। ਇਹਨਾਂ ਸਾਰਿਆਂ ਨੂੰ ਆਨੰਦ ਮਿਲਿਆ। ਹਰ ਹਰ ਪ੍ਰਭ ਕਿਰਪਾ ਧਾਰੀ, ਕਿਉਂਕਿ ਪਰਮਾਤਮਾ ਨੇ ਕਿਰਪਾ ਕੀਤੀ, ਬਖਸ਼ਿਸ਼ਾਂ ਕੀਤੀਆਂ, ਨਾਮ ਦੀ ਦਾਤ ਦਿੱਤੀ, ਆਨੰਦ ਆਇਆ ਜੀਵਨ ਦੇ ਵਿੱਚ। ਸੰਤੋ, ਸੁਖ ਹੋਆ ਸਭ ਥਾਈਂ, ਤੇ ਜਿਨ੍ਹਾਂ ਦੇ ਹਿਰਦੇ 'ਚ ਰੱਬ ਦਾ ਨਾਮ ਵਸਿਆ ਹੈ ਨਾ, ਮਹਾਰਾਜ ਕਹਿੰਦੇ ਸੰਤ ਜਨੋ, ਫਿਰ ਉਹਨਾਂ ਲਈ ਹਰ ਥਾਂ ਦੇ ਉੱਤੇ ਸੁੱਖ ਹੋਇਆ ਹੈ। ਹਰ ਥਾਂ ਦੇ ਉੱਪਰ ਉਹਨਾਂ ਨੇ ਸੁੱਖ ਪ੍ਰਾਪਤ ਕੀਤਾ ਹੈ। ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੀ ਜਾਈ। ਕਾਰਨ ਇਹ ਹੈ ਵੀ ਉਹ ਜਿੱਥੇ ਜਿੱਥੇ ਜਾਂਦੇ, ਉਹਨਾਂ ਦਾ ਮਾਲਕ ਉੱਥੇ ਉੱਥੇ ਹੀ ਪ੍ਰਤੱਖ ਹੈ, ਉੱਥੇ ਉੱਥੇ ਪਰਮਾਤਮਾ ਦਾ ਵਾਸਾ ਹੈ। ਉਹ ਪਾਰ ਬ੍ਰਹਮ ਪੂਰਨ ਪਰਮੇਸ਼ਰ, ਪੂਰਨ ਹੈ, ਪਰਮੇਸ਼ਰ ਹੈ, ਮਾਲਕ ਹੈ। ਰਵ ਰਹਿਆ ਸਭਨੀ ਜਾਈ, ਉਹ ਸਾਰੀ ਸ੍ਰਿਸ਼ਟੀ ਦੇ ਵਿੱਚ ਰਮਿਆ ਹੋਇਆ ਹੈ। ਰਹਾਉ ਦਾ ਵਿਸਰਾਮ ਦੇ ਕੇ ਕਿਰਪਾ ਕਰਦੇ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਰਸਨਾ ਤੋਂ ਜਿਹੜੇ ਬਚਨ ਹੋਏ ਸਨ, ਉਹ ਧੁਰ ਦਰਗਾਹ ਦੇ ਬਚਨ ਸਨ ਕਿ ਤੁਹਾਡੇ ਘਰ ਐਸਾ ਪੁੱਤਰ ਪੈਦਾ ਹੋਏਗਾ ਜਿਹੜਾ ਜ਼ੁਲਮ ਕਰਨ ਵਾਲੇ ਜ਼ਾਲਮਾਂ ਦੇ ਸਿਰ ਭੰਨੇਗਾ। ਜਿਨ੍ਹਾਂ ਬਚਨਾਂ ਨੇ ਸਾਰੀਆਂ ਫਿਕਰਾਂ ਹੀ ਮੁਕਾ ਦਿੱਤੀਆਂ ਸਨ।
ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਅੰਤਰੀਵ ਅਰਥ ਕਰਦੇ ਐ, ਧੁਰ ਕੀ ਬਾਣੀ ਆਈ। ਇਹ ਬਾਣੀ ਧੁਰ ਅਕਾਲ ਪੁਰਖ ਪਰਮਾਤਮਾ ਦੀ ਹੈ, ਰੱਬ ਦੀ ਹੈ। ਤਿਨ ਸਗਲੀ ਚਿੰਤ ਮਿਟਾਈ, ਜਿਨ੍ਹਾਂ ਨੇ ਪੜ੍ਹੀ ਉਹਨਾਂ ਦੀਆਂ ਸਾਰੀਆਂ ਚਿੰਤਾਵਾਂ ਪਾਵਨ ਬਾਣੀ ਨੇ ਮਿਟਾ ਦਿੱਤੀਆਂ, ਖਤਮ ਕਰ ਦਿੱਤੀਆਂ ਚਿੰਤਾ ਜੀਵਨ ਦੇ ਵਿੱਚੋਂ। ਫਿਕਰਾਂ ਦੇ ਜਿਹੜੇ ਬੋਝ ਸਨ ਉਹ ਮਨੁੱਖ ਦੇ ਆਤਮਾ ਤੋਂ, ਰੂਹ ਤੋਂ ਲਾਹ ਦਿੱਤੇ, ਜਿਹਨੇ ਬਾਣੀ ਨੂੰ ਜਾਣ ਲਿਆ, ਸਮਝ ਲਿਆ। ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਤਾਹੀਓਂ ਕਹਿੰਦੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ, ਜਿਨ ਕਉ ਨਦਰ ਕਰਮ ਹੋਵੇ ਹਿਰਦੇ ਤਿਨਾ ਸਮਾਣੀ। ਜਿਨ੍ਹਾਂ ਦੇ ਉੱਤੇ ਨਜ਼ਰ ਹੋ ਜਾਂਦੀ ਹੈ, ਬਾਣੀ ਪੜ੍ਹ ਕੇ ਕਰਮ ਚੰਗੇ ਹੋ ਜਾਂਦੇ, ਉਹਨਾਂ ਦੇ ਹਿਰਦੇ 'ਚ ਬਾਣੀ ਸਮਾ ਜਾਂਦੀ ਹੈ। ਕਦੇ ਵੀ ਮਨ ਵਿੱਚ ਇਹ ਖਿਆਲ ਲਿਆ ਕੇ ਵੀ ਬਾਣੀ ਪੜ੍ਹਨ ਲੱਗਿਆਂ ਮਨ ਨਹੀਂ ਟਿਕਦਾ, ਬਾਣੀ ਪੜ੍ਹਨ ਲੱਗਿਆਂ ਫੁਰਨੇ ਨਹੀਂ ਰੁਕਦੇ, ਤੇ ਫਿਰ ਪੜ੍ਹਨ ਦਾ ਕੀ ਫਾਇਦਾ? ਕਈ ਵਾਰੀ ਇਹ ਵੀ ਗੱਲ ਆ ਜਾਂਦੀ ਮਨ ਦੇ ਵਿੱਚ ਵੀ ਫਿਰ ਕੀ ਪੜ੍ਹਨ ਦਾ ਫਾਇਦਾ ਨਹੀਂ। ਕੋਈ ਵੀ ਕਾਰਜ ਹੈ, ਹੌਲੀ ਹੌਲੀ ਸਤਿਗੁਰੂ ਆਪਣੀਆਂ ਬਖਸ਼ਿਸ਼ਾਂ ਵਰਤਾਉਣਗੇ। ਇੱਕ ਦਿਨ ਮਨ ਨਾ ਟਿਕੇਗਾ, ਦੂਜੇ ਦਿਨ ਟਿਕਾਉਣ ਦਾ ਯਤਨ ਕਰਾਂਗੇ। ਜਦੋਂ ਗੁਰੂ ਸਾਹਿਬ ਜੀ ਨੂੰ ਪਤਾ ਲੱਗਾ ਨਾ ਮਹਾਰਾਜ ਸਾਹਿਬ ਨੂੰ ਵੀ ਇਹ ਟਿਕਾਉਣ ਦਾ ਯਤਨ ਕਰਦਾ ਪਰ ਟਿਕਦਾ ਨਹੀਂ, ਤੇ ਫਿਰ ਗੁਰੂ ਸਾਹਿਬ ਆਪ ਬਖਸ਼ਿਸ਼ਾਂ ਵਰਤਾ ਦਿੰਦੇ। ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੈ ਜਾਏ। ਕਈ ਵਾਰੀ ਸਬਰ ਵੀ ਪਰਖਿਆ ਜਾਂਦਾ ਹੈ ਸਿੱਖ ਦਾ, ਵੀ ਇਹ ਸਬਰ ਕਰਦਾ ਹੈ ਕਿ ਨਹੀਂ, ਯਤਨ ਕਰਦਾ ਹੈ ਕਿ ਨਹੀਂ, ਕੇਵਲ ਵਿਖਾਵਾ ਹੀ ਹੈ ਬਾਹਰੀ ਤੌਰ ਦੇ ਉੱਤੇ। ਵਿਖਾਵੇ ਵਾਲੇ ਤਾਂ ਛੱਡ ਜਾਂਦੇ, ਇਹਨਾਂ ਨੂੰ ਬਹਾਨਾ ਚਾਹੀਦਾ ਹੁੰਦਾ ਹੈ, ਤੇ ਜਿਨ੍ਹਾਂ ਨੂੰ ਭਰੋਸਾ ਹੁੰਦਾ ਹੈ, ਸਬਰ ਹੁੰਦਾ ਹੈ, ਉਹ ਯਤਨ ਕਰਦੇ ਰਹਿੰਦੇ। ਅੱਜ ਨਹੀਂ ਤੇ ਕੱਲ੍ਹ ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਏ, ਕਿਸੇ ਦੀ ਅੱਜ ਬਣਦੀ ਏ, ਕਿਸੇ ਦੀ ਕੱਲ੍ਹ ਬਣਦੀ। ਯਤਨ ਕਰਾਂਗੇ ਪਰਮਾਤਮਾ ਦਾ ਨਾਮ ਜਪਣ ਦਾ, ਬਾਣੀ ਪੜ੍ਹਨ ਦਾ, ਸਤਿਗੁਰੂ ਅੱਜ ਨਹੀਂ ਤੇ ਕੱਲ੍ਹ ਕਿਰਪਾ ਕਰਨਗੇ, ਬਖਸ਼ਿਸ਼ਾਂ ਵਰਤਾ ਦੇਣਗੇ। ਉਹ ਹੱਕ ਨਹੀਂ ਰੱਖਦੇ। ਦਇਆਲ ਪੁਰਖ ਮਿਹਰਬਾਨਾ, ਜਿਨ੍ਹਾਂ ਤੇ ਦਇਆਲ ਅਕਾਲ ਪੁਰਖ ਪਰਮਾਤਮਾ ਮਿਹਰਬਾਨ ਹੋਇਆ, ਜਿਨ੍ਹਾਂ ਦੇ ਉੱਪਰ ਕਿਰਪਾ ਕੀਤੀ ਹੈ, ਹਰ ਨਾਨਕ ਸਾਚ ਵਖਾਨਾ, ਉਹਨਾਂ ਨੇ ਆਪਣੀ ਰਸਨਾ ਤੋਂ ਉਸ ਅਕਾਲ ਪੁਰਖ ਪਰਮਾਤਮਾ ਦੇ ਸੱਚੇ ਨਾਮ ਦਾ ਵਖਾਨ ਕੀਤਾ, ਜਪਿਆ, ਉਸ ਪਰਮਾਤਮਾ ਦੇ ਨਾਮ ਦੀ ਮਹਿਮਾ ਗਾਈ ਹੈ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਦਇਆ ਕੀਤੀ, ਪਾਵਨ ਉਪਦੇਸ਼ ਬਖਸ਼ੇ। ਅੱਜ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦਾ ਮੀਰੀ ਪੀਰੀ ਦਿਵਸ ਹੈ। ਸਤਿਗੁਰੂ ਜੀ ਨੇ ਦੋ ਤਲਵਾਰੀਂ ਬੱਧੀਆਂ, ਇੱਕ ਮੀਰ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਨਾਲ ਸਿਪਾਹੀ ਨੀਲ ਨਲ, ਮਾਰ ਦੁਸ਼ਟਾਂ ਕਰਨ ਤਬੀਰ ਦੀ, ਹਿੰਮਤ ਬਾਹਾ ਕੋਟ ਗੜ੍ਹ ਦਰਵਾਜ਼ਾ ਬਲਖ ਬਖੀਰ ਦੀ, ਸਾਹਿਬਾ ਪੱਗ ਤੇਰੀ ਕੀ ਜਹਾਂਗੀਰ ਦੀ। ਜਿੱਦਣ ਮਹਾਰਾਜ ਸਾਹਿਬ ਨੇ ਮੀਰੀ ਪੀਰੀ ਧਾਰਨ ਕੀਤੀ, ਉਦਣ ਸੁਰ ਸਿੰਘ ਨਗਰ ਦੇ ਰਹਿਣ ਵਾਲੇ ਢਾਡੀ ਨੱਥਮਲ ਤੇ ਅਬਦੁੱਲ ਜੀ, ਤਿੰਨਾਂ ਨੇ ਇਹ ਵਾਰਾਂ ਸਤਿਗੁਰੂ ਜੀ ਦੇ ਸਨਮੁਖ ਹੋ ਕੇ ਗਾਈਆਂ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀਆਂ ਨੇ ਮੀਰੀ ਪੀਰੀ ਦਾ ਸਿਧਾਂਤ ਉਸ ਸਮੇਂ ਅਪਣਾਇਆ ਜਦੋਂ ਪੰਥ ਨੂੰ ਲੋੜ ਪੈ ਚੁੱਕੀ ਸੀ। ਜਦੋਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀਆਂ ਨੇ ਇਹ ਬਚਨ ਕਰ ਦਿੱਤਾ ਸੀ ਵੀ ਮੇਰੇ ਖਿਆਲੋਂ ਕੀ ਪਰਵਾਜ਼ ਕੋ ਰੋਕਨੇ ਵਾਲੋ, ਹਰਗੋਬਿੰਦ ਕੀ ਤਲਵਾਰ ਕੌਣ ਰੋਕੇਗਾ? ਵੀ ਮੇਰੀ ਆਵਾਜ਼ ਨੂੰ ਤੇ ਦਬਾ ਲਓਗੇ, ਪਰ ਜਿੱਦਣ ਹਰਗੋਬਿੰਦ ਦੀ ਤਲਵਾਰ ਚੱਲੀ, ਉਦਣ ਕਿਹੜਾ ਮਾਈ ਦਾ ਲਾਲ ਜਿਹੜਾ ਰੋਕ ਕੇ ਵਿਖਾ ਦੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਨੇ ਫਿਰ ਇਹ ਬਚਨ ਕੀਤੇ ਮੀਰੀ ਤੇ ਪੀਰੀ, ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਦੋਵੇਂ ਤਲਵਾਰਾਂ ਸਤਿਗੁਰੂ ਜੀ ਨੂੰ ਪਹਿਨਾਈਆਂ। ਤੇ ਕਈ ਇਤਿਹਾਸਕਾਰ ਕਹਿ ਦਿੰਦੇ ਆ ਵੀ ਮਹਾਰਾਜ ਬ੍ਰਹਮ ਗਿਆਨੀ ਜੀ ਨੇ ਭੁਲੇਖੇ ਨਾਲ ਪਾ ਦਿੱਤੀਆਂ। ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਕੋਈ ਆਮ ਹਸਤੀ ਨਹੀਂ ਸੀ ਜਿਹੜੇ ਭੁਲੇਖਾ ਖਾ ਜਾਣ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸ਼ਸਤਰ ਵਿੱਦਿਆ 'ਚ ਉਸਤਾਦ ਸਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ। ਤੇ ਉਸਤਾਦ ਇਸ ਤਰ੍ਹਾਂ ਦੀ ਗਲਤੀ ਕਿਸ ਤਰ੍ਹਾਂ ਕਰ ਸਕਦਾ ਹੈ? ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀ ਦੀ ਮਰਜ਼ੀ ਸੀ। ਉਹਨਾਂ ਕਹਿ ਕੇ ਬ੍ਰਹਮ ਗਿਆਨੀ ਜੀ ਨੂੰ ਕਿ ਅੱਜ ਤੋਂ ਇੱਕ ਮੀਰੀ ਦੀ ਹੋਏਗੀ, ਇੱਕ ਪੀਰੀ ਦੀ। ਭਾਵ ਜਿਹੜੀ ਪੀਰੀ ਦੀ ਹੈ ਉਹ ਭਗਤੀ ਦਾ ਸਿਧਾਂਤ ਹੋਏਗੀ ਤੇ ਮੀਰੀ ਦੀ ਉਦਣ ਮਿਆਨ ਚੋਂ ਬਾਹਰ ਆਇਆ ਕਰੇਗੀ ਜਿੱਦਣ ਕੋਈ ਪੰਥ ਤੇ ਗਊ ਗਰੀਬ ਦੇ ਵੱਲ ਵਾਧਾ ਕਰਿਆ ਕਰੇਗਾ। ਜਿੱਦਣ ਜ਼ਾਲਮ ਕਰਨ ਵਾਲੇ, ਜ਼ੁਲਮ ਕਰਨ ਵਾਲੇ ਜ਼ਾਲਮ ਲੋਕ ਆਪਣਾ ਸਿਰ ਚੁੱਕਿਆ ਕਰਨਗੇ, ਉਹਨਾਂ ਦੇ ਸਿਰ ਲਾਹੁਣ ਵਾਸਤੇ ਮੀਰੀ ਜਿਹੜੀ ਬੇਮਿਆਨ ਹੋਇਆ ਕਰੇਗੀ। ਸਤਿਗੁਰੂ ਜੀ ਨੇ ਦੋ ਤਲਵਾਰਾਂ ਫਿਰ ਪਹਿਨੀਆਂ ਤੇ ਮਹਾਰਾਜ ਨੇ ਜਿੱਥੇ ਭਗਤੀ ਸੀ ਪੰਥ ਦੇ ਕੋਲ, ਉੱਥੇ ਸਤਿਗੁਰਾਂ ਨੇ ਸ਼ਕਤੀ ਦੇ ਦਿੱਤੀ, ਬਾਹਰੀ ਬਲ ਵੀ ਬਖਸ਼ ਦਿੱਤਾ। ਤੇ ਉਹ ਬਲ ਐਸਾ ਮਹਾਰਾਜ ਨੇ ਬਖਸ਼ਿਆ, ਅੱਜ ਤੱਕ ਉਸ ਮੀਰੀ ਤੇ ਪੀਰੀ ਦੇ ਸਿਧਾਂਤ ਦੇ ਅਨੁਸਾਰ ਪੰਥ ਖਾਲਸਾ ਵੱਡੀਆਂ ਵੱਡੀਆਂ ਹਕੂਮਤਾਂ ਦੀਆਂ ਅੱਖਾਂ ਦੇ ਵਿੱਚ ਰੜਕਦਾ ਹੈ। ਇਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀ ਦੀਆਂ ਵਰਤਾਈਆਂ ਹੋਈਆਂ ਬਖਸ਼ਿਸ਼ਾਂ ਸਨ। ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ ਤੇ ਜਿਹੜਾ ਆਪਾਂ ਸੀਸ ਦੇ ਉੱਪਰ ਦਮਾਲਾ ਸਜਾਉਂਦੇ ਹਾਂ, ਇਹ ਵੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀਆਂ ਨੇ ਲਾਗੂ ਕੀਤੇ ਸੀ। ਇੱਕ ਥੱਲੇ ਬੰਨ੍ਹੀ ਕਰਨੀ ਕੇਸਕੀ ਤੇ ਇੱਕ ਉਹਦੇ ਉੱਪਰ। ਪੁਰਾਤਨ ਸਿੰਘ ਇਸ ਤਰ੍ਹਾਂ ਬੰਨ੍ਹਿਆ ਕਰਦੇ ਸਨ ਵੀ ਜਿਹੜੀ ਕੇਸਕੀ ਥੱਲੇ ਬੰਨ੍ਹੀ ਹੈ ਨਾ, ਉੱਪਰ ਬੰਨ੍ਹੀ ਹੋਈ ਜਿਹੜੀ ਦਸਤਾਰ, ਉਹਦੇ ਵਿੱਚੋਂ ਥੱਲੜੀ ਕੇਸਕੀ ਦਿਸਿਆ ਕਰਦੀ ਸੀ, ਜਿਹੜਾ ਸਿਰ ਦੇ ਉੱਪਰ ਬੁੰਗਾ ਸਜਾਇਆ ਜਾਂਦਾ। ਇਸ ਤਰ੍ਹਾਂ ਦੇ ਜਿਹੜੇ ਮਹਾਰਾਜ ਸਾਹਿਬ ਜੀਆਂ ਨੇ ਅਨੋਖੇ ਕੌਤਕ ਕੀਤੇ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਤੇ ਪੀਰੀ ਦਾ ਸਿਧਾਂਤ ਸਤਿਗੁਰਾਂ ਲਾਗੂ ਕੀਤਾ। ਤੇ ਮਹਾਰਾਜ ਸਾਹਿਬ ਜੀਆਂ ਦੀ ਉਦੋਂ 11 ਸਾਲ ਦੀ ਉਮਰ ਸੀ, ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ। ਤੇ ਸ਼ਹਾਦਤ ਹੋਣ ਤੋਂ ਉਪਰੰਤ ਹੀ ਮਹਾਰਾਜ ਸਾਹਿਬ ਜੀ ਦਾ ਜਦੋਂ ਸੁਨੇਹਾ ਆਉਂਦਾ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲ, ਬਾਬਾ ਬਿਧੀ ਚੰਦ ਸਾਹਿਬ, ਭਾਈ ਪੈੜਾ, ਭਾਈ ਪੁਰਾਣਾ, ਭਾਈ ਲੰਗਾਹਾ, ਭਾਈ ਜੇਠਾ, ਇਹ ਲੈ ਕੇ ਆਉਂਦੇ ਸੁਨੇਹਾ ਮਹਾਰਾਜ ਸਾਹਿਬ ਕੋਲ ਵੀ ਗੁਰੂ ਹਰਗੋਬਿੰਦ ਸਾਹਿਬ, ਗੁਰੂ ਅਰਜਨ ਦੇਵ ਸਾਹਿਬ ਜੀ ਨੇ ਆਖਿਆ ਵੀ ਹੁਣ ਸ਼ਾਂਤੀ ਪੂਰਵਕ ਨਹੀਂ, ਹੁਣ ਧਰਮ ਦੀ ਲੱਜ ਰੱਖਦਿਆਂ ਹੋਇਆਂ ਇਹਨਾਂ ਜ਼ੁਲਮ ਕਰਨ ਵਾਲਿਆਂ ਦੇ ਵਿਰੁੱਧ ਆਵਾਜ਼ ਉਠਾਉਣੀ ਹੈ। ਮੀਰੀ ਤੇ ਪੀਰੀ ਧਾਰਨ ਕਰੋ। ਫਿਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਇਹ ਮੀਰੀ ਤੇ ਪੀਰੀ ਦਾ ਸਿਧਾਂਤ ਜਿਹੜਾ ਧਾਰਨ ਕੀਤਾ, ਅਕਾਲ ਤਖਤ ਸਾਹਿਬ ਦੀ ਰਚਨਾ ਕੀਤੀ ਗਈ। ਫਿਰ ਪੰਥ ਦੇ ਜਿੰਨੇ ਮਸਲੇ ਅਕਾਲ ਤਖਤ ਸਾਹਿਬ ਦੇ ਉੱਪਰ ਜਾ ਕਰਕੇ ਹੱਲ ਹੋਣ ਲੱਗ ਪਏ। ਤੇ ਅੱਜ ਤਰਾਸਦੀ ਹੋ ਗਈ ਪੰਥ ਦੀ ਵੀ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ, ਉਹ ਜਾ ਕੇ ਦੁਨਿਆਵੀ ਕਚਹਿਰੀਆਂ ਦੇ ਵਿੱਚ ਅਪੀਲਾਂ ਕਰਦੇ ਪਏ ਹੈ। ਮਹਾਰਾਜ ਸਾਹਿਬ ਕਿਰਪਾ ਕਰਨ, ਅਸੀਂ ਉਸ ਤਖਤ ਦੇ ਅੱਗੇ ਸਮਰਪਿਤ ਹਾਂ ਜਿਸ ਤਖਤ ਵਰਗਾ ਦੁਨੀਆ ਦੇ ਉੱਤੇ ਤਖਤ ਕੋਈ ਨਹੀਂ ਹੈ। ਪਰ ਮਹਾਰਾਜ ਕਿਰਪਾ ਕਰਨ, ਉਹ ਤਖਤ ਦੇ ਉੱਪਰ ਉਹਨਾਂ ਦੀਆਂ ਜ਼ਿੰਮੇਵਾਰੀਆਂ ਹੋਣ ਜਿਹੜੇ ਬਾਬਾ ਅਕਾਲੀ ਫੂਲਾ ਸਿੰਘ ਵਾਂਗੂ ਸਿੱਧੇ ਹੀ ਫੈਸਲੇ ਕਰਦੇ ਸੀ, ਵਲਵਿੰਗ ਨਹੀਂ ਸੀ ਪਾਉਂਦੇ। ਜਿਨ੍ਹਾਂ ਦੇ ਵਿੱਚ ਜੁਰਤ ਸੀ, ਜਿਨ੍ਹਾਂ ਦੇ ਵਿੱਚ ਪੰਥ ਦੇ ਪ੍ਰਤੀ ਕੁਝ ਕਰ ਵਿਖਾਉਣ ਦੀ, ਮਰ ਮਿਟਣ ਦੀ ਭਾਵਨਾ ਸੀ, ਜਿਹੜੇ ਟੁੱਕੜ ਬੁੱਝਣ ਵਾਲੇ ਨਹੀਂ ਸਨ। ਸਤਿਗੁਰੂ ਕਿਰਪਾ ਕਰਨ, ਐਸੇ ਕੌਮ ਨੂੰ ਜਥੇਦਾਰ ਮਿਲ ਜਾਣ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਮੀਰੀ ਪੀਰੀ ਦਾ ਸਿਧਾਂਤ ਵੱਡੀਆਂ ਵੱਡੀਆਂ ਕੌਮਾਂ ਨੂੰ ਪੜਨੇ ਪਾ ਸਕਦਾ ਹੈ। ਪਾਤਸ਼ਾਹ ਕਿਰਪਾ ਕਰਨ, ਭੁੱਲਣਹਾਰ ਆਂ, ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣਹਾਰ ਨੇ। ਆਪ ਗੁਰੂ ਕੀ ਸੰਗਤ ਬਖਸ਼ਣ ਯੋਗ ਹੋ ਜੀ, ਬਖਸ਼ ਲੈਣਾ। ਸਤਿਗੁਰੂ ਕਿਰਪਾ ਕਰਨ। ਪਾਵਨ ਇਤਿਹਾਸ ਦੀ ਗੁਰਬਾਣੀ ਦੀ ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋਈਆਂ, ਖੋਟੀ ਮੱਤ ਹੈ, ਥੋੜੀ ਸੋਝੀ, ਸਤਿਗੁਰੂ ਹੋਰ ਬਖਸ਼ਿਸ਼ ਕਰਨ ਜੀ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਗੁਰੂ ਵਾਲੇ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਗ੍ਰੰਥ ਸਾਹਿਬ ਜੀ ਨੂੰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।